ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਛੇ ਅਧਿਆਏ ਉਸ ਦੀ ਤੇਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅਤੇ ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਿਆਈ ਤੋਂ ਬਚਾ, ਕਿਉਂਕਿ ਰਾਜ, ਪਰਾਕਰਮ ਅਤੇ ਮਹਿਮਾ ਸਦਾ ਤੇਰੇ ਹੀ ਹਨ। ਆਮੀਨ। ਬੁਰਿਆਈ ਤੋਂ ਬਚਾ ਅਰਥਾਤ ਉਸ ਬੁਰੇ ਤੋਂ ਬਚਾ, ਅਰਥਾਤ ਉਸ ਸ਼ੈਤਾਨ ਤੋਂ ਬਚਾ। ਸ਼ੈਤਾਨ ਮਨੁੱਖ ਨੂੰ ਪਰਖਦਾ ਹੈ, ਉਹ ਉਸ ਨੂੰ ਪਰਤਾਵੇ ਵਿੱਚ ਲਿਆਉਂਦਾ ਹੈ ਅਤੇ ਮਨੁੱਖ ਨੂੰ ਉਹ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਦੋਸ਼ੀ ਠਹਿਰਾਉਂਦਾ ਹੈ। ਪਾਪ ਹੀ ਦੇ ਕਾਰਨ ਮਨੁੱਖ ਅੱਜ ਭ੍ਰਿਸ਼ਟ ਹੋ ਗਿਆ ਹੈ ਅਤੇ ਉਸੇ ਹੀ ਭ੍ਰਿਸ਼ਟਤਾ ਦੇ ਕਾਰਨ ਉਹ ਪਰਮੇਸ਼ਰ ਦਾ ਬੈਰੀ ਬਣ ਚੁੱਕਾ ਹੈ। ਪਰਮੇਸ਼ਰ ਦੇ ਕ੍ਰੋਧ ਅਤੇ ਉਸ ਸਜ਼ਾ ਦਾ ਉਹ ਹੁਣ ਪਾਤਰ ਬਣ ਚੁੱਕਾ ਹੈ। ਇਸ ਲਈ ਹਰ ਇੱਕ ਮਨੁੱਖ ਦੀ ਇਹੀ ਪ੍ਰਾਰਥਨਾ ਹੋਣੀ ਚਾਹੀਦੀ ਹੈ ਕਿ ਸਾਨੂੰ ਉਸ ਬੁਰਾਈ ਤੋਂ, ਅਰਥਾਤ ਉਸ ਬੁਰੇ ਤੋਂ ਬਚਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਪ੍ਰਭੂ ਯੀਸ਼ੂ ਮਸੀਹ ਜੀ ਨੇ ਮਨੁੱਖਾਂ ਦੇ ਲਈ ਹੀ ਪਰਮੇਸ਼ਰ ਦੇ ਕ੍ਰੋਧ ਨੂੰ ਅਤੇ ਮਨੁੱਖਾਂ ਦੀ ਉਸ ਸਜ਼ਾ ਨੂੰ ਆਪਣੇ ਜੀਵਨ ਦੇ ਵਿੱਚ ਉਸ ਕਲਵਰੀ ਕਰੂਸ ਦੇ ਉੱਤੇ ਸਹਿ ਲਿਆ ਅਤੇ ਉਹ ਮਾਰੇ ਗਏ ਤਾਂ ਕਿ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਅਤੇ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਉਸ ਨਰਕ ਦੀ ਸਜ਼ਾ ਤੋਂ ਬਚਾਇਆ ਜਾ ਸਕੇ, ਉਹ ਨਰਕ ਦੇ ਵਿੱਚ ਨਾਸ਼ ਨਾ ਹੋਵੇ ਅਤੇ ਉਸ ਦੇ ਪਾਪ ਮਾਫ ਕੀਤੇ ਜਾ ਸਕਣ ਅਤੇ ਉਸ ਸਵਰਗ ਦੇ ਵਿੱਚ ਸਦਾ ਦੇ ਲਈ ਆਪਣੀ ਜਗ੍ਹਾ ਤਿਆਰ ਕਰ ਸਕੇ। ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਇਸ ਬੁਰਿਆਈ ਤੋਂ ਬਚ ਕੇ ਪਰਮੇਸ਼ਰ ਦੇ ਉਸ ਰਾਜ ਦੇ ਅਧਿਕਾਰੀ ਬਣ ਸਕੋ। ਪਰਮੇਸ਼ਰ ਇਸ ਤਰ੍ਹਾਂ ਹੋਣ ਦੇ ਲਈ ਤੁਹਾਡੀ ਸਹਾਇਤਾ ਕਰੇ। ਧੰਨਵਾਦ।